ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੇਤ। ਕਾਮਨਾ ਮਨ ਨੂੰ ਨਾਮ ਨਾਲ ਨਹੀਂ ਜੁੜਨ ਦੇਗੀ, ਕਾਮਨਾ ਮਨ ਨੂੰ ਕੀਰਤਨ ਨਾਲ ਨਹੀਂ ਜੁੜਨ ਦੇਗੀ, ਕਾਮਨਾ ਮਨ ਨੂੰ ਜਪ ਨਾਲ ਨਹੀਂ ਜੁੜਨ ਦੇਗੀ। ਕਮ ਸੇ ਕਮ ਚੌਵੀ ਘੰਟਿਆਂ 'ਚ ਮਨੁੱਖ ਅੱਧਾ ਘੰਟਾ ਵੀ ਅਭਿਆਸ ਕਰੇ, ਕੱਲ੍ਹ ਤੋਂ ਸੰਕਲਪ ਕਰੇ ਕਿ ਜਿਸ ਸਮੇਂ ਮੈਂ ਨਿਤਨੇਮ ਕਰਨਾ, ਮੈਂ ਕਾਮਨਾ ਨੂੰ ਨੇੜੇ ਆਣ ਹੀ ਨਹੀਂ ਦੇਣਾ, ਉਸ ਸਮੇਂ ਤੇ ਨਹੀਂ ਆਣ ਦੇਣਾ। ਰੋਜ਼-ਰੋਜ਼ ਮਨੁੱਖ ਆਪਣੀ ਕਾਮਨਾਵਾਂ ਤੋਂ ਹਾਰੇਗਾ, ਹਾਰਦਾ ਹੈ, ਰੋਜ਼ ਹਾਰ ਹੁੰਦੀ, ਔਰ ਨਿਰਾਸ਼ ਹੋ ਕੇ ਫਿਰ ਮਨੁੱਖ ਸੰਕਲਪ ਕਰਨਾ ਹੀ ਛੱਡ ਦਿੰਦਾ, ਠੀਕ ਹੈ ਕਾਮਨਾ ਕਰਕੇ ਹੀ ਜਪਾਂਗੇ, ਕਾਮਨਾ ਕਰਕੇ ਹੀ ਕਰਾਂਗੇ। ਹਰ ਮਨੁੱਖ ਆਪਣੀ ਵਾਸ਼ਨਾ ਦੇ ਹੱਥੋਂ ਹਾਰਿਆ ਹੋਇਆ ਹੈ, ਹਰ ਮਨੁੱਖ ਆਪਣੀ ਕਾਮਨਾਵਾਂ ਦੇ ਹੱਥੋਂ ਹਾਰਿਆ ਹੋਇਆ ਹੈ। ਕਾਮਨਾਵਾਂ ਕੀਰਤਨ ਕਥਾ ਜਪ ਨਾਲ ਜੁੜਨ ਨਹੀਂ ਦਿੰਦੀਆਂ, ਕਾਮਨਾਵਾਂ ਕਈ ਦਫਾ ਮੰਦਿਰ ਮਸਜਿਦ ਗੁਰਦੁਆਰੇ ਆਉਣ ਨਹੀਂ ਦਿੰਦੀਆਂ, ਕੁਝ ਵੀ ਨਹੀਂ ਕਰਨ ਦਿੰਦੀਆਂ। ਕਾਮਨਾਵਾਂ ਮੰਦਿਰ ਮਸਜਿਦ ਆਉਣ ਤੋਂ ਰੋਕ ਦੇਣਗੀਆਂ, ਤੇ ਜੇ ਬੰਦਾ ਆ ਗਿਆ, ਥੋੜਾ ਜਿਹਾ ਸੰਕਲਪ ਉਸਦਾ ਪਰਬਲ ਹੈ, ਆ ਗਿਆ, ਤੇ ਕਾਮਨਾ ਕਹੇਗੀ ਆਪਾਂ ਵੀ ਤੇਰੇ ਨਾਲ ਹੀ ਬੈਠਣਾ, ਕਿੱਥੇ ਜਾਣਾ ਹੈ, ਜਾ ਗੁਰਦੁਆਰੇ, ਮੈਂ ਤੈਨੂੰ ਬਾਜ਼ਾਰ ਹੀ ਲੈ ਜਾਵਾਂਗੀ। ਕਾਮਨਾ ਫਿਰ ਮਨ ਨੂੰ ਲਈ ਫਿਰਦੀ ਹੈ। ਕਾਹੂੰ ਫਲ ਕੀ ਇੱਛਾ ਨਹੀਂ ਬਾਛੇ, ਕੇਵਲ ਭਗਤ ਕੀਰਤਨ ਸੰਗ ਰਾਚੇ। ਸਮਾਜ ਰੋਜ਼ ਰੋਜ਼ ਸਾਰੀ ਦੁਨੀਆ ਦਾ ਬੁਰਾ ਹੁੰਦਾ ਜਾ ਰਿਹਾ ਹੈ। ਕਿਉਂ? ਹਰ ਬੁਰੇ ਕਰਮ ਦੇ ਵਿੱਚ ਮਨ ਪੂਰਾ ਹੁੰਦਾ ਹੈ, ਹਰ ਬੁਰੇ ਕਰਮ ਦੀ ਸਾਵਧਾਨੀ ਹੁੰਦੀ ਹੈ, ਹਰ ਬੁਰੇ ਕਰਮ ਦੇ ਵਿੱਚ ਇਕਾਗਰਤਾ ਹੁੰਦੀ ਹੈ। ਕਿਉਂ? ਖਤਰਾ ਕਾਨੂੰਨ ਦਾ, ਖਤਰਾ ਸਮਾਜ ਦਾ, ਪਕੜੇ ਜਾਵਾਂਗੇ। ਉਹਦੇ ਸੰਸਕਾਰ ਬਣ ਜਾਂਦੇ ਨੇ। ਹਰ ਬੁਰਾ ਕਰਮ ਮਨ ਦਾ ਹਿੱਸਾ ਬਣ ਜਾਂਦਾ ਹੈ। ਮਨ ਜਿਸ ਕਰਮ ਦੇ ਵਿੱਚ ਹੋਵੇ ਉਹੀ ਕਰਮ ਮਨ ਦੇ ਵਿੱਚ ਲਿਖਿਆ ਜਾਂਦਾ, ਦੂਜਾ ਨਹੀਂ। ਜਿਹੜਾ ਭੋਜਨ ਮੈਂ ਖਾ ਲਿਆ, ਮੇਰੇ ਕੰਠ ਤੋਂ ਥੱਲੇ ਗਿਆ, ਮੈਂ ਪ੍ਰਮਾਣ ਦਿਆਂ, ਉਹੀ ਮੇਰੇ ਤਨ ਦਾ ਹਿੱਸਾ ਬਣਦਾ, ਦੂਜਾ ਨਹੀਂ। ਥਾਲੀ 'ਚ ਪਿਆ ਮੇਰੇ ਸਾਹਮਣੇ, ਸਾਰਾ ਦਿਨ ਪਿਆ ਰਵੇ, ਇਹ ਮੇਰੇ ਸਰੀਰ ਦਾ ਹਿੱਸਾ ਨਹੀਂ ਬਣੇਗਾ। ਇਹ ਭੋਜਨ ਕੁਛ ਮਾਤਰਾ ਦੇ ਵਿੱਚ ਮੇਰੇ ਸਰੀਰ ਦਾ ਹਿੱਸਾ ਉਦੋਂ ਬਣੇਗਾ ਜਦ ਮੈਂ ਖਾ ਲਵਾਂ, ਤੇ ਇਹਦੀ ਜਿਹੜੀ ਮਾਤਰਾ ਸਰੀਰ ਦੇ ਵਿੱਚ ਰਹਿ ਜਾਏਗੀ ਉਹੀ ਖੂਨ ਹੈ, ਉਹੀ ਮਾਸ ਹੈ, ਉਹੀ ਹੱਡੀਆਂ ਨੇ, ਉਹੀ ਚਰਬੀ ਹੈ। ਜਿਸ ਕਰਮ ਦੇ ਵਿੱਚ ਮੇਰਾ ਮਨ ਹੈ ਉਹੀ ਕਰਮ ਮੇਰੇ ਮਨ ਦੇ ਵਿੱਚ ਲਿਖਿਆ ਜਾਏਗਾ, ਉਹਨੂੰ ਸੰਸਕਾਰ ਕਹਿੰਦੇ ਨੇ।
ਔਰ ਜਿਹੜਾ ਕਰਮ ਮਨ ਕਰਕੇ ਪੂਰਾ ਕੀਤਾ ਹੈ, ਉਹ ਫਿਰ ਵਿਚਾਰਾਂ 'ਚ ਚੱਲੇਗਾ, ਕਿਉਂਕਿ ਮਨ ਨਾਲ ਕੀਤਾ ਹੈ, ਪੂਰੀ ਇਕਾਗਰਤਾ ਨਾਲ ਕੀਤਾ ਹੈ। ਇਹ ਜਿਹੜੇ ਵਿਚਾਰ ਨੇ, ਇਹਨੂੰ ਹੀ ਕਹਿੰਦੇ ਨੇ ਮੱਥੇ ਦੇ ਲੇਖ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੜੇ ਕੀਮਤੀ ਬੋਲ, ਕਾਇਆ ਕਾਗਦ ਮਨ ਪਰਵਾਣਾ, ਸਿਰ ਕੇ ਲੇਖ ਨਾ ਪੜੇ ਇਆਣਾ। ਬੜੀਆਂ ਬੜੀਆਂ ਕਿਤਾਬਾਂ ਪੜ੍ਹ ਲੈਂਦਾ, ਬੜੀਆਂ ਬੜੀਆਂ ਪੋਥੀਆਂ ਪੜ੍ਹ ਲੈਂਦੀਆਂ, ਬੜੀ ਵਿੱਦਿਆ ਹਾਸਲ ਕੀਤੀ ਹੈ, ਬੜੀਆਂ ਬੜੀਆਂ ਡਿਗਰੀਆਂ ਨੇ ਇਹਦੇ ਕੋਲ, ਬੜੇ ਬੜੇ ਪ੍ਰਮਾਣ ਪੱਤਰ ਨੇ, ਪਰ ਸਾਹਿਬ ਕਹਿੰਦੇ ਨੇ ਮੂੜ ਦਾ ਮੂਰ ਹੈ, ਸਿਰ ਦੇ ਲੇਖ ਤੇ ਪੜ੍ਹ ਹੀ ਨਹੀਂ ਸਕਦਾ। ਬਥੇਰੀਆਂ ਕਿਤਾਬਾਂ ਪੜ੍ਹ ਲੈਂਦਾ, ਸਿਰ ਦੇ ਲੇਖ ਪੜ੍ਹਨੇ ਨਹੀਂ ਆਉਂਦੇ। ਕਾਇਆ ਕਾਗਦ ਮਨ ਪਰਵਾਣਾ, ਮਨ ਪਰਵਾਣਾ ਲਿਖਿਆ ਹੋਇਆ ਲੇਖ ਹੈ, ਮਨ ਨੂੰ ਪੜ੍ਹਨਾ ਨਹੀਂ ਆਉਂਦਾ। ਇਹ ਸਿਰ ਦੇ ਲੇਖਾਂ ਨੂੰ ਪੜ੍ਹਨਾ ਨਹੀਂ ਆਉਂਦਾ, ਜੋ ਸਿਰ ਦੇ ਵਿੱਚ ਵਿਚਾਰ ਚੱਲਦੇ ਰਹਿੰਦੇ ਨੇ, ਸੋਚਣੀ ਚੱਲਦੀ ਰਹਿੰਦੀ ਹੈ, ਯਾਦਾਂ ਚੱਲਦੀਆਂ ਰਹਿੰਦੀਆਂ ਨੇ। ਅਗਰ ਯਾਦਾਂ ਬੁਰੀਆਂ ਚੱਲਦੀਆਂ ਪਈਆਂ ਨੇ, ਲੇਖ ਬੁਰੇ ਲਿਖੇ। ਵਿਚਾਰ ਗਲਤ ਚੱਲ ਰਹੇ ਨੇ, ਲੇਖ ਗਲਤ ਲਿਖੇ ਗਏ ਨੇ। ਸੋਚਣੀ ਗਲਤ ਚੱਲ ਰਹੀ ਹੈ, ਲੇਖ ਗਲਤ ਲਿਖੇ ਗਏ ਨੇ। ਮਹਾਰਾਜ ਕਹਿੰਦੇ ਕੋਈ ਪੜ੍ਹਦਾ ਹੀ ਨਹੀਂ, ਚੱਲਦੇ ਪਏ, ਲਿਖੇ ਜਾ ਰਹੇ ਨੇ ਔਰ ਅੰਦਰ ਚੱਲਦੇ ਪਏ ਨੇ। ਖਾਧਾ ਹੋਇਆ ਭੋਜਨ ਅੰਦਰ ਖੂਨ ਦੇ ਰਾਹੀਂ ਚੱਲਦਾ ਹੈ, ਮਨ ਦੇ ਤਲ ਤੇ ਕੀਤਾ ਹੋਇਆ ਪੂਰਾ ਕਰਮ ਵਿਚਾਰਾਂ ਦੇ ਚੱਲਦਾ ਰਹਿੰਦਾ ਹੈ, ਚੱਲਦਾ ਰਹਿੰਦਾ ਹੈ। ਕਾਇਆ ਕਾਗਦ ਮਨ ਪਰਵਾਣਾ, ਸਿਰ ਕੇ ਲੇਖ ਨਾ ਪੜੇ ਇਆਣਾ। ਧਾਰਮਿਕ ਵਿਦਵਾਨ ਅਨੁਭਵੀ ਪੁਰਸ਼ ਕਹਿ ਰਹੇ ਨੇ, ਸਾਰੀ ਦੁਨੀਆ ਦਾ ਸਮਾਜਿਕ ਢਾਂਚਾ ਰੋਜ਼-ਰੋਜ਼ ਬੁਰਾ ਹੁੰਦਾ ਜਾ ਰਿਹਾ ਹੈ, ਹਰ ਰੋਜ਼ ਔਸਤਨ ਬੁਰਾਈ ਵੱਧਦੀ ਜਾ ਰਹੀ ਹੈ ਸਾਰੇ ਸੰਸਾਰ ਦੇ ਵਿੱਚ, ਔਰ ਹਰ ਰੋਜ਼ ਔਸਤਨ ਭਲਾਈ ਘਟਦੀ ਜਾ ਰਹੀ ਹੈ ਸਾਰੇ ਸੰਸਾਰ ਦੇ ਵਿੱਚ। ਕਿਉਂ? ਹਰ ਬੁਰੇ ਕਰਮ ਦੇ ਵਿੱਚ ਮਨ ਦੀ ਇਕਾਗਰਤਾ ਹੈ, ਹਰ ਬੁਰੇ ਕਰਮ ਦੇ ਵਿੱਚ ਮਨੁੱਖ ਸਾਵਧਾਨ ਹੈ, ਬੇਈਮਾਨੀ ਦੇ ਵਿੱਚ ਬੜਾ ਸਾਵਧਾਨ ਹੈ। ਅਗਰ ਸਾਵਧਾਨ ਨਹੀਂ ਤਾਂ ਇਹਦੀ ਬੇਈਮਾਨੀ ਪਕੜੀ ਜਾਏਗੀ। ਹਰ ਗਲਤ ਕਰਮ ਦੇ ਵਿੱਚ ਇਹ ਪੂਰਾ ਸਾਵਧਾਨ ਹੈ, ਇਕਾਗਰ ਹੈ। ਅਗਰ ਇਕਾਗਰ ਨਹੀਂ, ਸਾਵਧਾਨ ਨਹੀਂ ਹੈ, ਤਾਂ ਪਕੜਿਆ ਜਾਏਗਾ, ਦੂਜੇ ਦੀ ਪਕੜ ਦੇ ਚ ਆ ਜਾਏਗਾ। ਹਰ ਬੁਰੇ ਕਰਮ ਨੂੰ ਸਮਾਜ ਤੇ ਕਾਨੂੰਨ ਦੀ ਨਿਗਾਹ ਤੋਂ ਬਚਾ ਕੇ ਕਰਨਾ ਪੈਂਦਾ ਹੈ। ਸ਼ੁਭ ਕਰਮ ਦੇ ਉੱਤੇ ਕੋਈ ਪਰਦਾ ਪਾਉਣ ਦੀ ਲੋੜ ਨਹੀਂ, ਇਹ ਵੀ ਮੈਂ ਅਰਜ਼ ਕਰਦੇ ਹਾਂ। ਜਿਵੇਂ ਫੁੱਲਾਂ ਨੂੰ ਢੱਕਣ ਦੀ ਲੋੜ ਨਹੀਂ, ਗੰਦਗੀ ਨੂੰ ਢੱਕਣਾ ਪੈਂਦਾ ਹੈ। ਗੰਦਗੀ ਨੂੰ ਖੁੱਲ੍ਹਾ ਨਹੀਂ ਰੱਖਣਾ ਪੈਂਦਾ, ਢੱਕਣਾ ਪੈਂਦਾ ਹੈ।
ਲੇਕਿਨ ਫੁੱਲਾਂ ਨੂੰ ਢੱਕਣ ਦੀ ਲੋੜ ਹੈ, ਕਿਸੇ ਵੀ ਸ਼ੁਭ ਕਰਮ ਨੂੰ ਛੁਪਾਉਣ ਦੀ ਲੋੜ ਹੀ ਨਹੀਂ, ਲੋੜ ਹੀ ਨਹੀਂ। ਸ਼ੁਭ ਕਰਮ ਤੇ ਫੁੱਲਾਂ ਦੀ ਤਰ੍ਹਾਂ, ਉਹਨਾਂ ਦੀ ਤੇ ਮਹਿਕ ਹੈ, ਸੁੰਦਰ ਨੇ, ਬੜਾ ਸੁਹੱਪਣ ਹੈ। ਠੀਕ ਹੈ, ਜ਼ਮੀਨ ਦੇ ਉੱਤੇ ਭਾਵੇਂ ਫੁੱਲ ਵੱਧਦੇ ਜਾ ਰਹੇ ਹੋਣ, ਮਨੁੱਖ ਦੀ ਜੀਵਨ ਦੀ ਧਰਤੀ ਦੇ ਤੇ ਕੰਡੇ ਹੀ ਕੰਡੇ ਵੱਧਦੇ ਜਾ ਰਹੇ ਨੇ, ਫੁੱਲ ਕੋਈ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ, ਹਕੀਕਤ ਹੈ, ਬਹੁਤ ਵੱਡੀ ਸਚਾਈ ਹੈ। ਸਮਾਜ ਸਾਰੀ ਦੁਨੀਆ ਦਾ ਅਨੁਭਵੀ ਪੁਰਸ਼ ਕਹਿੰਦੇ ਨੇ ਉਸ ਤਨ ਬੁਰਾ ਹੁੰਦਾ ਜਾ ਰਿਹਾ ਹੈ। ਬਾਜ਼ਾਰ ਦੇ ਵਿੱਚ ਬੁਰਾਈ, ਘਰ ਬਾਰ ਦੇ ਵਿੱਚ ਬੁਰਾਈ, ਗੁਸਤਾਖੀ ਮਾਫ, ਬਾਰ-ਬਾਰ ਮਾਫ ਮਾਫੀ ਮੈਂ ਮੰਗ ਰਿਹਾ, ਮੰਦਰ ਮਸਜਿਦ ਗੁਰਦੁਆਰਿਆਂ 'ਚ ਬੁਰਾਈ ਲਹਿ ਜਾਂਦੀਆਂ ਨੇ ਪੱਗਾਂ ਬਾਜ਼ਾਰ ਦੇ ਵਿੱਚ, ਲਹਿ ਜਾਂਦੀਆਂ ਨੇ ਪੱਗਾਂ ਮੰਦਰ ਮਸਜਿਦ ਗੁਰਦੁਆਰਿਆਂ 'ਚ। ਬੁਰੇ ਕਰਮ ਹੁੰਦੇ ਨੇ ਸੰਸਾਰ ਦੇ ਵਿੱਚ, ਬੁਰੇ ਕਰਮ ਤੀਰਥਾਂ ਤੇ ਵੀ ਆਉਂਦੇ ਨੇ, ਮੰਦਰਾਂ 'ਚ ਵੀ ਆਉਂਦੇ ਨੇ। ਸਮੁੱਚਾ ਸੰਸਾਰ ਦਾ ਸਮਾਜਿਕ ਢਾਂਚਾ ਰੋਜ਼-ਰੋਜ਼ ਬੁਰਾ ਹੁੰਦਾ ਜਾ ਰਿਹਾ ਹੈ, ਬੁਰਾ ਹੁੰਦਾ ਜਾ ਰਿਹਾ। ਕਿਉਂ? ਬੁਰੇ ਕਰਮ ਦੇ ਵਿੱਚ ਪੂਰੀ ਇਕਾਗਰਤਾ ਹੈ, ਮਨ ਦਾ ਹਿੱਸਾ ਬਣ ਜਾਂਦਾ ਹੈ। ਤੇ ਜਿਹੜਾ ਕਰਮ ਮਨ ਦਾ ਹਿੱਸਾ ਬਣ ਗਿਆ, ਮਨ ਫਿਰ ਪ੍ਰੇਰਦਾ ਉਸ ਕਰਮ ਨੂੰ, ਉਹ ਕਰਨਾ ਫਿਰ ਕਰਨਾ, ਕਿਉਂਕਿ ਵਿਚਾਰਾਂ 'ਚ ਚੱਲਦਾ ਹੈ, ਸੋਚਣੀ ਚੱਲਦਾ ਹੈ। ਖਾਧਾ ਹੋਇਆ ਭੋਜਨ ਜਿਵੇਂ ਖੂਨ ਦੇ ਚੱਲਦਾ ਹੈ, ਮਨ ਦੇ ਤਲ ਤੇ ਕੀਤਾ ਹੋਇਆ ਕਰਮ ਜਿਹਦੇ 'ਚ ਇਕਾਗਰਤਾ ਹੈ, ਸਾਵਧਾਨੀ ਹੈ, ਉਹ ਮਨ ਦੇ 'ਚ ਬਾਰ-ਬਾਰ ਚੱਲਦਾ ਹੈ, ਯਾਦ ਦੇ ਚੱਲਦਾ ਹੈ, ਵਿਚਾਰਾਂ 'ਚ ਚੱਲਦਾ ਹੈ, ਔਰ ਫਿਰ ਉਸ ਤੋਂ ਮਨੁੱਖ ਪ੍ਰੇਰਿਤ ਹੋ ਕੇ ਫਿਰ ਉਹੀ ਕਰਦਾ ਹੈ। ਇੱਕ ਭੁੱਲ ਇੱਕ ਦਫਾ ਨਹੀਂ ਕਰਦਾ, ਫਿਰ ਬਾਰ-ਬਾਰ ਕਰਦਾ ਹੈ। ਭੁਲਾਵੜੇ ਭੁੱਲੀ ਭੁੱਲ ਭੁੱਲ ਪਛੋਤਾਣੀ। ਥੋੜਾ ਜਿਹਾ ਠੀਕ ਹੈ ਸਤਸੰਗੀ ਹੋਵੇ, ਕਦੀ ਕਦੀ ਗਹਿਰਾ ਜਾਂਦਾ ਹੋਵੇ ਤਾਂ ਪਸ਼ਚਾਤਾਪ ਕਰੇਗਾ, ਇਹ ਕੀ ਹੋ ਜਾਂਦਾ ਮੈਥੋਂ, ਇਹ ਕਿਉਂ ਹੋ ਜਾਂਦਾ, ਹੁਣ ਮੈਂ ਨਹੀਂ ਕਰਾਂਗਾ, ਫਿਰ ਕਰਦਾ ਹੈ। ਕਿਉਂ? ਜਦ ਬੁਰਾ ਕਰਮ ਕਰਦਾ ਉਹਦੇ 'ਚ ਪੂਰੀ ਇਕਾਗਰਤਾ ਹੈ, ਜਦ ਬਾਣੀ ਪੜ੍ਹਦਾ ਉਹਦੇ 'ਚ ਇਕਾਗਰਤਾ ਹੈ ਹੀ ਨਹੀਂ, ਜਦ ਵਾਹਿਗੁਰੂ ਵਾਹਿਗੁਰੂ ਜਪਦਾ ਉਹਦੇ 'ਚ ਇਕਾਗਰਤਾ ਹੈ ਹੀ ਨਹੀਂ। ਤਾਂ ਉਹ ਸ਼ੁਭ ਕਰਮ, ਉਹ ਗੁਰਬਾਣੀ ਮਨ ਦਾ ਹਿੱਸਾ ਹੀ ਨਹੀਂ ਬਣਦੀ। ਕਹਿੰਦਾ ਮੈਂ ਅੱਜ ਦੋ ਸੁਖਮਨੀ ਸਾਹਿਬ ਦੇ ਪਾਠ ਕੀਤੇ ਨੇ, ਪਰ ਗੁਰਬਾਣੀ ਤੇ ਇਹ ਕਹਿੰਦੀ ਹੈ, ਸੁਖਮਨੀ ਸਾਹਿਬ ਤੇ ਇਹ ਕਹਿੰਦੀ ਹੈ, ਕਿਨ ਕਾ ਏਕ ਜਿਸ ਜੀ ਬਸਾਵੇ ਤਾਂ ਕੀ ਮਹਿਮਾ ਗਨੀ ਨਾ ਆਵੇ। ਕੀਤੇ ਹੋਣਗੇ ਤੂੰ ਦੋ ਪਾਠ, ਅੰਦਰ ਤੇ ਤੇਰੇ ਕਿਣਕਾ ਮਾਤਰ ਵੀ ਕੋਈ ਨਹੀਂ।
ਜਿੰਨੇ ਚਿਰ ਤੱਕ ਮਨ ਦੀ ਪੂਰੀ ਇਕਾਗਰਤਾ ਨਾ ਹੋਵੇ, ਸਾਵਧਾਨੀ ਨਾ ਹੋਵੇ, ਉਹ ਕਰਮ ਮਨ ਦਾ ਹਿੱਸਾ ਨਹੀਂ ਬਣਦਾ, ਨਹੀਂ ਬਣਦਾ। ਜਦ ਸਾਰੀ ਦੁਨੀਆ ਦੇ ਵਿੱਚ ਬੜੇ ਬੜੇ ਸਤਸੰਗੀ ਇਸ ਤਰ੍ਹਾਂ ਦਾ ਪ੍ਰਸ਼ਨ ਕਰਦੇ ਨੇ, ਗਿਆਨੀ ਜੀ ਕੀ ਕਰੀਏ, ਸਾਵਧਾਨੀ, ਇਕਾਗਰਤਾ ਇਹ ਤੇ ਬਣਦੀ ਹੀ ਨਹੀਂ। ਮੈਂ ਕਿਹਾ ਬੁਰੇ ਕਰਮ ਦੀ ਸਾਵਧਾਨੀ ਇਤਨੀ ਵਰਤ ਚੁੱਕੇ ਹਾਂ, ਗਲਤ ਕਰਮਾਂ 'ਚ ਸਾਵਧਾਨੀ ਇਤਨੀ ਵਰਤ ਚੁੱਕੇ ਹਾਂ, ਬੜੇ ਪ੍ਰਬਲ ਸੰਸਕਾਰ ਬਣ ਗਏ, ਬੜੇ ਪ੍ਰਬਲ ਸੰਸਕਾਰ ਬਣ ਗਏ। ਤੇ ਜਿਵੇਂ ਬਹੁਤ ਵੱਡਾ ਸ਼ਿਪ ਜਹਾਜ਼ ਫੂਕਿਆਂ ਨਾਲ ਨਹੀਂ ਚੱਲੇਗਾ, ਕਹਿੰਦੇ ਨੇ ਛੋਟੇ ਸਾਧਨਾਂ ਦੇ ਨਾਲ ਵੱਡੇ ਕਰਮ ਨਹੀਂ ਆਉਂਦੇ। ਕੋਈ ਵੱਡਾ ਕੰਮ ਕਰਨਾ ਹੈ, ਉਹਦੇ ਲਈ ਸਾਧਨ ਵੱਡਾ ਜੁਟਾਣਾ ਪਏਗਾ। ਕਵੀ ਰਹੀਮ ਕਹਿੰਦੇ ਨੇ ਨਗਾਰਾ ਮੜਨਾ ਹੈ ਤੇ ਸੌ ਚੂਹਿਆਂ ਦੀ ਖੱਲ ਨਾਲ ਵੀ ਨਹੀਂ ਮੜਿਆ ਜਾ ਸਕਦਾ, ਊਠ ਦੀ ਖੱਲ ਚਾਹੀਦੀ ਹੈ। ਕਵੀ ਰਹੀਮ, ਛੋਟੇ ਸਾਧਨਾਂ ਨਾਲ ਵੱਡਾ ਕੰਮ ਨਹੀਂ ਹੋ ਸਕਦਾ। ਇਹਦੇ ਉੱਤੇ ਉਹਨਾਂ ਨੇ ਤਸ਼ਬੀਹ ਦਿੱਤੀ ਹੈ ਬਈ ਸੌ ਚੂਹਿਆਂ ਦੀ ਚਮੜੀ ਇਕੱਠੀ ਕਰੋ ਤਾਂ ਵੀ ਨਗਾਰਾ ਨਹੀਂ ਮੜਿਆ ਜਾਏਗਾ, ਇੱਕ ਊਠ ਕਾਫੀ ਹੈ, ਨਗਾਰਾ ਮੜਿਆ ਜਾਏਗਾ। ਅਕਸਰ ਨਗਾਰੇ ਊਠ ਦੀ ਖੱਲ ਨਾਲ ਮੜੇ ਜਾਂਦੇ ਨੇ। ਵੱਡਾ ਕੰਮ ਵੱਡੇ ਸਾਧਨਾਂ ਨਾਲ ਹੋਵੇਗਾ। ਇੱਕ ਪੰਜ ਮਿੰਟ ਵਾਹਿਗੁਰੂ ਵਾਹਿਗੁਰੂ ਤੂੰ ਕਰ ਲੈ, ਜਲਦੀ ਜਲਦੀ ਘਾਹ ਜਿਵੇਂ ਕੱਟੀਦਾ ਜਪਜੀ ਸਾਹਿਬ ਪੜ੍ਹ ਲਿਆ, ਤੇ ਫਿਰ ਜਗ੍ਹਾ ਜਗ੍ਹਾ ਕਹਿੰਦਾ ਫਿਰਦਾ ਕੀ ਕਰੀਏ, ਮਨ ਤੇ ਇਕਾਗਰ ਨਹੀਂ ਆਉਂਦਾ, ਮਨ ਤੇ ਇਕਾਗਰ ਨਹੀਂ ਆਉਂਦਾ। ਫੂਕਿਆਂ ਦੇ ਨਾਲ ਕਦੀ ਜਹਾਜ਼ ਚੱਲਦੇ ਨੇ, ਚੂਹਿਆਂ ਦੀ ਖੱਲ ਨਾਲ ਕਿਧਰੇ ਨਗਾਰੇ ਮੜੇ ਜਾਂਦੇ ਨੇ। ਜੇ ਅੰਦਰ ਬੁਰਾਈ ਪਹਾੜ ਵਰਗੀ ਹੋ ਗਈ ਹੈ, ਬੜੀ ਪ੍ਰਬਲ ਹੋ ਗਈ ਹੈ, ਤੋ ਇਤਨੀ ਪ੍ਰਬਲਤਾ, ਇਤਨਾ ਸਮਾਂ, ਇਤਨੀ ਮਿਹਨਤ ਨਾਮ ਜਪਣ ਦੇ ਚਾਹੀਦੀ ਹੈ, ਤਾਂ ਜਾ ਕੇ ਕਿਧਰੇ ਖੇਡ ਬਣੇਗੀ। ਕਬੀਰ ਕਹਿੰਦੇ ਨੇ ਕੀ ਕਰੀਏ, ਲੋਗਨ ਰਾਮ ਖਿਲੌਣਾ ਜਾਣਾ, ਬੱਚਿਆਂ ਦੀ ਖੇਡ ਸਮਝਿਆ। ਕੋਈ ਜਪ ਦੀ ਲੋੜ ਨਹੀਂ ਜੀ, ਕੋਈ ਤਪ ਦੀ ਲੋੜ ਨਹੀਂ, ਸਿਰਫ ਵਿਚਾਰ ਕਰੋ। ਬਾਰੰਗ ਬਾਰ ਬਾਰ ਪ੍ਰਭ ਜਪੀਏ। ਇਹ ਗੁਰੂ ਅਰਜਨ ਦੇਵ ਜੀ ਤੋਂ ਵੀ ਜ਼ਿਆਦਾ ਸਿਆਣੇ ਹੋ ਗਏ ਨੇ। ਬਾਰ ਬਾਰ ਜਪੋ, ਬਾਰ ਬਾਰ ਜਪੋ, ਦਸ ਦਫਾ ਵਾਹਿਗੁਰੂ ਆਖੋ, ਚਲੋ ਇੱਕ ਦਫਾ ਚ ਥੋੜਾ ਜਿਹਾ ਮਨ ਇਕਾਗਰ ਹੋਵੇਗਾ। ਜਪੀ ਜਾਓ, ਜਪੀ ਜਾਓ, ਮਿਹਨਤ ਕਰੀ ਜਾਓ। ਜਿਸ ਵਕਤ ਮਨ ਪੂਰਾ ਹੋਇਆ, ਸਾਵਧਾਨੀ ਪੂਰੀ ਹੋਈ, ਇੱਕੋ ਦਫਾ ਦੇ ਵਾਹਿਗੁਰੂ ਨੇ ਵੀ ਅੰਦਰ ਕ੍ਰਾਂਤੀ ਪੈਦਾ ਕਰ ਦੇਣੀ ਹੈ, ਦੁਨੀਆ ਬਦਲ ਕੇ ਰੱਖ ਦੇਣੀ ਹੈ। ਕਿਨਕਾ ਏਕ ਜਿਸ ਜੀ ਵਸਾਵੇ, ਤਾਂ ਕੀ ਮਹਿਮਾ ਗਨੀ ਨਾ ਆਵੇ। ਸਮਾਜ ਸਾਰੇ ਦਾ ਸਾਰਾ, ਸਾਰੀ ਦੁਨੀਆ ਦਾ ਬੁਰਾ ਹੁੰਦਾ ਜਾ ਰਿਹਾ ਹੈ। ਇਹ ਵੀ ਮੈਂ ਅਰਜ਼ ਕਰਾਂ, ਸਿਰਫ ਇੱਕ ਦੇਸ਼ ਦੀ ਗੱਲ ਨਹੀਂ ਹੈ, ਕਿਉਂ? ਹਰ ਬੁਰੇ ਕਰਮ ਦੇ ਚ ਮਨ ਇਕਾਗਰ ਹੈ ਔਰ ਬੁਰਾ ਕਰਮ ਫਿਰ ਆਦਤ ਬਣ ਗਈ, ਸੁਭਾਅ ਬਣ ਗਿਆ। ਕਰਮ, ਸੰਸਕਾਰ, ਸੁਭਾਅ। ਇੱਕ ਕਰਮ ਮੈਂ ਅੱਜ ਕੀਤਾ ਹੈ ਬੁਰਾ, ਉਹਦੇ ਥੋੜੇ ਜਿਹੇ ਸੰਸਕਾਰ ਬਣੇ ਨੇ, ਉਹਨਾਂ ਸੰਸਕਾਰਾਂ ਨੇ ਮੈਨੂੰ ਫਿਰ ਪ੍ਰੇਰਿਆ, ਮੈਂ ਫਿਰ ਕੀਤਾ ਹੈ, ਸੰਸਕਾਰ ਜ਼ਰਾ ਹੋਰ ਪ੍ਰਬਲ ਬਣ ਗਏ ਨੇ। ਉਹਨਾਂ ਪ੍ਰਬਲ ਸੰਸਕਾਰਾਂ ਨੇ ਮੈਨੂੰ ਫਿਰ ਪ੍ਰੇਰਿਆ, ਮੈਂ ਫਿਰ ਕੀਤਾ ਹੈ, ਸੰਸਕਾਰ ਜ਼ਰਾ ਹੋਰ ਪ੍ਰਬਲ ਬਣ ਗਏ ਨੇ। ਬਾਰ-ਬਾਰ ਉਹ ਕਰਮ ਰਿਪੀਟ ਕਰਦੇ ਆ, ਸੁਭਾਅ ਬਣ ਜਾਂਦਾ ਹੈ। ਕਹਿੰਦੇ ਨੇ ਕਰਮ ਬਦਲੇ ਜਾ ਸਕਦੇ ਨੇ, ਸੰਸਕਾਰ ਬਦਲੇ ਜਾ ਸਕਦੇ ਨੇ, ਸੁਭਾਅ ਨਹੀਂ ਬਦਲਿਆ ਜਾ ਸਕਦਾ।